ਮੈਂ ਪਹਿਲਾਂ ਬਾਈ ਚ ਗਿਆ ਸੀ, ਬਾਈ ਡੇਢ ਸਾਲ ਨੇ ਦੁਬਈ ਰੱਖਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਇੰਡੀਆ ਲਿਆਂਦਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਇਹਨੇ ਸਾਊਥ ਅਫਰੀਕਾ ਭੇਜਿਆ, ਸਾਢੇ ਚਾਰ ਮਹੀਨੇ ਉੱਥੇ ਲਾਏ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹਨੇ ਮੈਨੂੰ ਚੜਾਇਆ ਬੰਬਿਓਂ, ਬੰਬੇ ਲਿਆਂਦਾ, ਬੰਬਿਓਂ ਫਿਰ ਚੜਾਇਆ ਇਹਨੇ।
ਅੱਛਾ ਜੀ।
ਹਾਂਜੀ, ਫਿਰ ਵੀ ਇਹਨੇ ਮੈਨੂੰ ਦੋ ਮਹੀਨੇ ਰੱਬ ਰਾਜੀ ਰੋਕ ਕੇ ਰੱਖਿਆ। ਉਸ ਤੋਂ ਬਾਅਦ ਫਿਰ ਵੀ ਇਹਨੇ ਡੋਂਕੀ ਪਨਾਮਾ ਹੀ ਡੋਂਕੀ ਲਗਾਈ ਆ। ਬਹੁਤ ਤੰਗ ਤੰਗੀ ਆਈ ਹੈ ਪੈਸੇ।
ਉਹਦੇ ਬਾਰੇ ਵੀ ਤੁਸੀਂ ਥੋੜ੍ਹੀ ਬਹੁਤੀ ਜਾਣਕਾਰੀ ਦੇ ਸਕਦੇ ਹੋ?
ਹਾਂਜੀ, ਬਹੁਤ ਡੈੱਡ ਬੋਡੀਆਂ ਇੱਦਾਂ ਹੀ ਖਾਲੀ ਪ- ਪਿੰਜਰ ਮਿਲਦੇ ਆ ਪਏ। ਹਾਂਜੀ, ਹੱਡੀਆਂ ਮਿਲਦੀਆਂ, ਬਹੁਤ ਬਹੁਤ ਮਾੜਾ ਹਾਲ ਹੈ ਪਨਾਮਾ ਦਾ।
ਤੇ ਉਸ ਤੋਂ ਬਾਅਦ ਤੁ- ਜਦੋਂ ਤੁਸੀਂ ਹੁਣ ਅਮਰੀਕਾ ਤੋਂ deport ਹੋ ਕੇ ਆਏ, ਉੱਥੇ ਤੁਸੀਂ ਬਾਰਡਰ ਤੇ ਫੜੇ ਗਏ ਸੀਗੇ ਜਾਂ ਕੈਂਪ ਦੇ ਵਿੱਚ ਸੀਗੇ?
ਲੇਸ ਮਿਲਦੀ ਸੀ, ਪਾਣੀ ਮਿਲਦਾ ਸੀ, ਐਪਲ ਮਿਲਦਾ ਸੀ ਤੇ ਬਸ ਇਹੀ ਚੀਜ਼ਾਂ ਮਿਲਦੀਆਂ, ਜਾਂ ਇੱਕ ਏਸੀ ਫੁੱਲ ਤੇ ਛੱਡ ਦਿੰਦੇ ਸੀ, ਉੱਤੇ ਲੈਣ ਨੂੰ ਸਿਰਫ ਲਿਫਾਫਾ ਜਿਹਾ ਦਿੰਦੇ ਸੀ।
ਉਹਦੇ ਬਾਰੇ ਵੀ ਸਾਨੂੰ ਦੱਸਿਓ ਜੀ। ਅੱਛਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ Hoshiarpur ਦੇ ਪਿੰਡ ਕੁਰਾਲਾ ਦੇ ਵਿੱਚ, ਜਿੱਥੇ ਦੇ ਦਲਜੀਤ ਭਾਜੀ ਸਾਡੇ ਨਾਲ ਮੌਜੂਦ ਆ, ਜਿਹੜੇ ਕਿ ਅਮਰੀਕਾ ਤੋਂ deport ਹੋ ਕੇ ਆਏ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਕਦੋਂ ਗਏ ਸੀ ਔਰ ਕਿਵੇਂ ਕਿੱਦਾਂ ਦਾ ਉੱਥੇ ਉਹਨਾਂ ਦੇ ਨਾਲ ਸਲੂਕ ਕੀਤਾ ਗਿਆ ਜਾਂ ਉਹਨਾਂ ਨੂੰ ਖਾਣਾ ਪੀਣਾ ਕਿਹੋ ਜਿਹਾ ਦਿੱਤਾ। ਦਲਜੀਤ ਭਾਈ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਸੀਂ ਕਦੋਂ ਗਏ ਸੀਗੇ ਅਮਰੀਕਾ?
ਜੀ, ਮੈਂ ਪਹਿਲਾਂ ਪਹਿਲਾਂ ਬਾਈ ਚ ਗਿਆ ਸੀ, ਬਾਈ ਡੇਢ ਸਾਲ ਨੇ ਦੁਬਈ ਰੱਖਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਇੰਡੀਆ ਲਿਆਂਦਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਇਹਨੇ ਸਾਊਥ ਅਫਰੀਕਾ ਭੇਜਿਆ, ਸਾਢੇ ਚਾਰ ਮਹੀਨੇ ਉੱਥੇ ਲਾਏ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹਨੇ ਮੈਨੂੰ ਚੜਾਇਆ ਬੰਬਿਓਂ, ਬੰਬੇ ਲਿਆਂਦਾ, ਬੰਬਿਓਂ ਫਿਰ ਚੜਾਇਆ ਇਹਨੇ।
ਅੱਛਾ ਜੀ।
ਹਾਂਜੀ, ਫਿਰ ਵੀ ਇਹਨੇ ਮੈਨੂੰ ਦੋ ਮਹੀਨੇ ਰੱਬ ਰਾਜੀ ਰੋਕ ਕੇ ਰੱਖਿਆ। ਉਸ ਤੋਂ ਬਾਅਦ ਫਿਰ ਵੀ ਇਹਨੇ ਡੋਂਕੀ ਪਨਾਮਾ ਹੀ ਡੋਂਕੀ ਲਗਾਈ ਆ। ਬਹੁਤ ਤੰਗ ਤੰਗੀ ਆਈ ਹੈ, ਪੈਸੇ ਨਹੀਂ ਪਾਉਂਦਾ ਜੀ।
ਤੇ ਜਿਹੜੀ ਪੁਲਵਾਮਾ ਦੀ ਡੋਂਕੀ ਲਗਾਈ, ਉੱਥੇ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਪੰਜਾਬੀ ਆਪਣੇ ਏਰੀਏ ਦੇ ਸੀਗੇ?
ਮੇਰੇ ਏਰੀਏ ਦੇ ਕੋਈ ਨਹੀਂ ਸੀਗੇ, ਸਿਰਫ ਜੀ ਇੱਕ ਮੁੰਡਾ ਸੀ ਕੀੜੀ ਦਾ, ਬਾਕੀ ਕ- ਬਾਕੀ ਬਾਹਰਲੇ ਸੀ ਸਾਰੇ।
ਜਿਹੜੀ ਪੁਲਵਾਮਾ ਦੀ ਆਪਾਂ ਡੋਂਕੀ ਲਗਾਈ, ਉਹ ਕਿੰਨੇ ਸਮੇਂ ਦੇ ਵਿੱਚ ਆਪਾਂ ਪੁਲਵਾਮਾ ਦਾ ਜੰਗਲ ਪਾਰ ਕਰਕੇ ਔਰ ਤੁਸੀਂ ਕਦੋਂ ਉੱਥੇ ਐਂਟਰ ਕੀਤੇ ਦੁਬਾਰਾ?
ਜੀ, ਮੈਂ ਤਿੰਨ ਦਿਨ ਲੱਗੇ ਪਨਾਮਾ ਪਨਾਮਾ ਪਾਰ ਕਰਨੇ ਨੂੰ।
ਅੱਛਾ ਜੀ।
ਹਾਂਜੀ, ਤੁਰ ਕੇ ਪਨਾਮਾ ਪਾਰ ਕੀਤੀਆਂ, ਛਿੱਪਾਂ ਲੱਗੀਆਂ।
ਅੱਛਾ ਜੀ।
ਹਾਂਜੀ, ਮੌਤ ਦਾ ਖੇਡ ਖੇਡਿਆ ਜੀ ਪੂਰਾ ਜੀ।
ਅੱਛਾ ਜੀ। ਜਦੋਂ ਤੁਸੀਂ ਉੱਥੇ ਪੁਲਵਾਮਾ ਦੇ ਜੰਗਲਾਂ ਵਿੱਚ ਦੀ ਤੁਸੀਂ ਜਾ ਰਹੇ ਸੀ, ਤੁਹਾਨੂੰ ਰਾਹ ਦੇ ਵਿੱਚ ਖਾਣ ਪੀਣ ਦੀ ਕਿਹੋ ਜਿਹੀ ਵਿਵਸਥਾ ਏਜੰਟਾਂ ਵੱਲੋਂ ਕੀਤੀ ਗਈ ਸੀਗੀ ਜਾਂ ਭੁੱਖੇ ਤਿਹਾਏ ਤੋਰੀ ਗਏ?
ਜੀ, ਖਾਣ ਪੀਣ ਦੇ ਬਹੁਤ ਘੱਟ ਸੀ, ਕਿਤੇ ਖਾਣ ਨੂੰ ਮਿਲਦਾ ਸੀ, ਕਿਤੇ ਨਹੀਂ ਵੀ ਮਿਲਦਾ ਸੀ, ਕਿਤੇ ਥੋੜ੍ਹੇ ਜਿਹੇ ਚੌਲ ਮਿਲਦੇ ਸੀ ਬਸ, ਹੋਰ ਕੁਝ ਨਹੀਂ ਮਿਲਦਾ ਸੀ।
ਅੱਛਾ ਜੀ।
ਹਾਂਜੀ।
ਤੇ ਜਦੋਂ Pulwama jungle ਵੇ, ਉੱਥੇ ਤਾਂ ਤੁਹਾਨੂੰ ਬਹੁਤ ਸਾਰੀਆਂ ਲਾਸ਼ਾਂ ਜਾਂ ਕਿੱਦਾਂ ਦਾ ਦ੍ਰਿਸ਼ ਸੀਗਾ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਤੁਸੀਂ ਥੋੜ੍ਹੀ ਬਹੁਤੀ ਜਾਣਕਾਰੀ ਦੇ ਸਕਦੇ ਹੋ?
ਹਾਂਜੀ, ਬਹੁਤ ਡੈੱਡ ਬੋਡੀਆਂ ਇੱਦਾਂ ਹੀ ਖਾਲੀ ਪ- ਪਿੰਜਰ ਮਿਲਦੇ ਆ ਪਏ। ਹਾਂਜੀ, ਹੱਡੀਆਂ ਮਿਲਦੀਆਂ, ਬਹੁਤ ਬਹੁਤ ਮਾੜਾ ਹਾਲ ਹੈ ਪਨਾਮਾ ਦਾ।
ਤੇ ਉਸ ਤੋਂ ਬਾਅਦ ਤੁ- ਜਦੋਂ ਤੁਸੀਂ ਹੁਣ ਅਮਰੀਕਾ ਤੋਂ deport ਹੋ ਕੇ ਆਏ, ਉੱਥੇ ਤੁਸੀਂ ਬਾਰਡਰ ਤੇ ਫੜੇ ਗਏ ਸੀਗੇ ਜਾਂ ਕੈਂਪ ਦੇ ਵਿੱਚ ਸੀਗੇ? ਉਹਦੇ ਬਾਰੇ ਵੀ ਸਾਨੂੰ ਦੱਸਿਓ ਜੀ।
ਜੀ, ਆਪਾਂ ਤੇਜਵਾਨਾ ਬਾਰਡਰ ਪਾਰ ਕੀਤਾ ਜੀ। ਤੇਜਵਾਨਾ ਬਾਰਡਰ ਪਾਰ ਕਰਦੇ ਸਾਨੂੰ ਪੈਟਰੋਲੀਅਮ ਪੁਲਿਸ ਨੇ ਚੱਕਿਆ ਸੀ। ਉਹਨਾਂ ਨੇ ਚੌਂਕੀ ਖੜਿਆ, ਚੌਂਕੀ ਇੱਕੀ ਦਿਨਾਂ ਬਾਅਦ ਉਹਨਾਂ ਨੇ deport ਕਰਤਾ ਸਾਨੂੰ।
ਅੱਛਾ ਜੀ। ਇੱਕ ਦਿਨਾਂ ਬਾਅਦ ਤੁਹਾਨੂੰ ਉੱਥੇ ਜਦੋਂ ਉਹਨਾਂ ਨੇ ਚੌਂਕੀ ਖੜਿਆ, ਚੌਂਕੀ ਵਿੱਚ ਤੁਹਾਨੂੰ ਕੋਈ ਰੋਟੀ ਪਾਣੀ ਜਾਂ ਤੁਹਾਨੂੰ ਟੌਰਚਰ ਕੀਤਾ ਜਾਂ ਕ- ਰੋਟੀ ਪਾਣੀ ਤੁਹਾਨੂੰ ਕਿਹੋ ਜਿਹਾ ਦੇ ਰਹੇ ਸੀਗੇ?
ਸਾਨੂੰ ਲੇਸ ਮਿਲਦੀ ਸੀ, ਪਾਣੀ ਮਿਲਦਾ ਸੀ, ਐਪਲ ਮਿਲਦਾ ਸੀ ਤੇ ਬਸ ਇਹੀ ਚੀਜ਼ਾਂ ਮਿਲਦੀਆਂ, ਜਾਂ ਇੱਕ ਏਸੀ ਫੁੱਲ ਤੇ ਛੱਡ ਦਿੰਦੇ ਸੀ, ਉੱਤੇ ਲੈਣ ਨੂੰ ਸਿਰਫ ਲਿਫਾਫਾ ਜਿਹਾ ਦਿੰਦੇ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿਸੇ ਨੂੰ ਹੋਰ ਨੂੰ ਜਾਣੀ ਕਿ ਮਾਰਿਆ ਕੁੱਟਿਆ ਤਾਂ ਨਹੀਂ ਉਹਨਾਂ ਦੇ ਉੱਧਰਲੀ ਪੁਲਿਸ ਵਾਲੋਂ?
ਨਹੀਂ, ਮਾਰਿਆ ਕੁੱਟਿਆ ਨਹੀਂ, ਬਸ ਇਹ ਟੌਰਚ ਕੀਤਾ ਜਾਂਦਾ ਇੱਦਾਂ।
ਟੌਰਚ ਕਰਕੇ ਤੁਹਾਨੂੰ ਉਹ
ਹਾਂਜੀ, ਠਾਲ ਦਿੰਦੇ ਆ, ਤਿੰਨ ਤਿੰਨ ਚਾਰ ਵਜੇ ਰਾਤੀ ਸਫਾਈ ਹੁੰਦੀ ਆ, ਠਾਲ ਦਿੰਦੇ ਬਸ ਸੁੱਤਿਆਂ ਨੂੰ, ਮਤਲਬ ਸੌਣਾ ਨਹੀਂ ਮਿਲਦਾ ਉੱਥੇ ਬਹੁਤਾ।
ਫਿਰ ਜਦੋਂ ਤੁਹਾਨੂੰ ਉੱਧਰੋਂ ਇੱਧਰ ਨੂੰ ਉਹ ਉਹਨਾਂ ਨੇ ਜਹਾਜ਼ ਵਿੱਚ ਭਰ ਕੇ ਭੇਜਣ ਲੱਗੇ, ਤੁਹਾਨੂੰ ਉਹਨਾਂ ਨੇ ਦੱਸ ਦਿੱਤਾ ਕਿ ਤੁਹਾਡੀ ਇੰਨੀ ਤਰੀਕ ਨੂੰ ਫਲਾਈਟ ਆ ਵੀ ਤੁਸੀਂ ਹੋ ਜਾਓ ਤਿਆਰ?
ਹਾਂਜੀ। ਨਹੀਂ, ਕੁਛ ਨਹੀਂ ਸਾਨੂੰ ਦੱਸਿਆ ਸੀ, ਸਾਨੂੰ ਜਹਾਜ਼ 'ਚ ਪਾ ਕੇ ਦੱਸਿਆ ਜੀ ਉਹਨਾਂ ਨੇ ਤੁਹਾਨੂੰ deport ਕੀਤਾ ਜਾਂਦਾ।
ਅੱਛਾ, ਆਪਾਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਨਿਊਜ਼ ਚੈਨਲਾਂ ਦੇ ਉੱਤੇ ਕਿ ਉਹ ਹੱਥ ਕੜੀਆਂ ਪਾ ਕੇ ਲਿਆਉਂਦੇ ਆ, ਤੇ ਤੁਹਾਨੂੰ ਹੱਥ ਕੜੀਆਂ ਪਾ ਕੇ ਲਿਆਂਦਾ ਗਿਆ ਜਿਹੜਾ ਕਿ ਉੱਦਾਂ ਹੀ ਲਿਆਂਦਾ ਗਿਆ ਜੀ?
ਸਾਨੂੰ ਜੀ ਪੈਰਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਜੀ, ਢਿੱਡ ਤੇ ਵੀ ਕੜੀ ਲੱਗੀ, ਦੋਨੇ ਹੱਥ ਸਾਡੇ ਜੁਆਇੰਟ ਕੀਤੇ ਗਏ ਸੀ।
ਅੱਛਾ ਜੀ।
ਹਾਂਜੀ।
ਤੇ ਜਹਾਜ਼ ਵਿੱਚ ਆਉਣ ਸਮੇਂ ਕੋਈ ਰੋਟੀ ਪਾਣੀ ਕੋਈ?
ਆ ਜਹਾਜ਼ ਨੇ ਸਾਨੂੰ ਸਿਰਫ ਇੱਕ ਕੋਕ- ਕੋਕਰੇ ਜਿਹੇ ਦਿੰਦੇ ਸੀ ਜਾਂ ਉਹ ਇੱਕ ਮਟਰੀ ਜਿਹੀ ਦਿੰਦੇ ਸੀ ਤੇ ਪਾਣੀ ਦਿੰਦੇ ਸੀ, ਬਸ ਇਹੀ ਮਿਲਿਆ ਜਹਾਜ਼ 'ਚ।
ਤੇ ਜਦੋਂ ਤੁਸੀਂ ਜਹਾਜ਼ ਵਿੱਚ ਆਏ ਕਿੰਨੇ ਮੁਸਾਫਰ ਸੀਗੇ ਉਹਦੇ ਵਿੱਚ?
ਉਹਦੇ ਵਿੱਚ ਇੱਕ ਸੌ ਉੱਨੀ ਬੰਦੇ ਆਏ ਸੀ।
ਇੱਕ ਸੌ ਉੱਨੀ ਬੰਦੇ ਜਿਹੜੇ ਕਿ ਪੰਜਾਬ ਨਾਲ ਸੰਬੰਧਿਤ ਸੀਗੇ।
ਹਾਂਜੀ।
ਤੇ ਹੁਣ ਉੱਥੇ ਇਸ ਟਾਈਮ ਕਿੰਨੇ ਕੁ ਆਪਣੇ ਜਿਹੜੇ ਜਿਹੜੇ ਕੈਂਪ ਦੇ ਵਿੱਚੋਂ ਤੁਸੀਂ ਆਏ, ਕਿੰਨੇ ਕੁ ਸਾਡੇ ਭਾਰਤੀ ਉੱਥੇ ਹੈਗੇ ਆ?
ਉੱਥੇ ਚਾਰ ਪੰਜ ਸੌ ਹੋਣਾ ਭਾਰਤੀ ਜੀ।
ਚਾਰ ਪੰਜ ਸੌ ਭਾਰਤੀ, ਉਹ ਵੀ ਬਾਰੋ ਬਾਰੀ ਇੱਥੇ ਆਏਗਾ?
ਹਾਂਜੀ, ਇੱਥੇ ਆਏਗਾ ਜੀ।
ਠੀਕ ਆ। ਤੇ ਤੁਹਾਡੇ ਜਦੋਂ ਤੁਸੀਂ ਇੱਥੋਂ ਕਿੰਨਾ ਲੱਖ ਪੈਸਾ, ਕਿੰਨੇ ਲੱਖ ਰੁਪਈਆ ਲਾ ਕੇ ਗਏ ਸੀਗੇ?
ਇੱਥੋਂ ਪੈਂਹਠ ਲੱਖ ਦੀ ਗੱਲ ਹੋਈ ਹੈ ਏਜੰਟ ਨਾਲ ਜੀ।
ਪੈਂਹਠ ਲੱਖ ਦੇ ਵਿੱਚ ਗੱਲ ਹੋਈ ਆ।
ਹਾਂਜੀ।
ਤੇ ਪੇਮੈਂਟ ਉਹਨਾਂ ਨੂੰ ਪਹਿਲਾਂ ਕਰ ਦਿੱਤੀ ਗਈ ਆ ਜਾਂ ਹਾਲੇ ਕਰਨੀ ਸੀ?
ਨਹੀਂ, ਉਹਨੂੰ ਪੈਲੀ ਦੇਣੀ ਸੀ ਆਪਾਂ ਜੀ, ਸਾਢੇ ਚਾਰ ਕਿੱਲੇ ਪੈਲੀ ਦੇ ਦਿੱਤੇ ਗਏ ਆ।
ਅੱਛਾ, ਦੇਤੀ ਆ ਜਾਂ ਦੇਣੀ ਆ?
ਦੇ ਦਿੱਤੀ ਹੈ ਜੀ, ਉਹਨੇ ਪੈਲੀ ਲੈ ਲਈ ਹੈ।
ਅੱਛਾ, ਤੇ ਹੁਣ ਏਜੰਟ ਕੀ ਕਹਿੰਦੇ ਪਏ ਆ?
ਹਜੇ ਏਜੰਟ ਕੁਛ ਨਹੀਂ ਦੱਸਣ ਰਿਹਾ, ਉਹਨੇ ਫੋਨ ਕਰਕੇ ਕੁਛ ਨਹੀਂ ਪੁੱਛਿਆ ਜੀ, ਕੋਈ ਗੱਲਬਾਤ ਨਹੀਂ ਉਹਨਾਂ, ਕੋਈ ਸੰਪਰਕ ਨਹੀਂ ਉਹਨਾਂ।
ਹਾਲੇ? ਅੱਛਾ ਜੀ।
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਵੀਰੇ, ਹੌਸਲਾ ਨਹੀਂ ਹਾਰੀਦਾ। ਬਾਕੀ ਸਮੇਂ ਦਾ ਇੰਨਾ ਸੁਖੀ, ਇੰਨਾ ਖੁ- ਅ, ਆਪਣੇ ਲਈ ਸੁਖੀ ਆ ਕਿ ਆਪਾਂ ਸੁੱਖ ਸਾਂਦ ਆਪਣੇ ਪਰਿਵਾਰ ਵਿੱਚ ਬੈ- ਆ ਗਏ ਆ। ਤੇ ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਆਪਣਾ ਜਿਹੜੀ ਨਵੀਂ ਪਨੀਰੀ ਅੱਜ ਅਮਰੀਕਾ ਨੂੰ ਜਾਣਾ ਚਾਹੁੰਦੀ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਆ?
ਹਾਂਜੀ, ਇਹ ਚਾਹੁੰਦਾ ਵੀ ਡੌਂਕੀ ਨਾ ਲਾਇਓ ਕੋਈ।
ਜੇ ਜਾਣਾ ਤਾਂ ਇੱਕ ਨੰਬਰ ਆਈ ਜਾਓ ਨਾ।
ਇੱਕ ਨੰਬਰ ਆਈ ਜਾਓ, ਡੌਂਕੀ ਨਾ ਲਾਇਓ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਸਮਾਂ ਦੇਣ ਲਈ। ਇਹ ਸਨ ਸਾਡੇ ਨਾਲ ਦਲਜੀਤ ਭਾਈ, ਜੋ ਕਿ ਪਿੰਡ ਕਰਾਲਾ ਤੋਂ ਜਿਹੜੇ ਅਮਰੀਕਾ ਤੋਂ ਰਾਤੀ ਹੀ deport ਹੋ ਕੇ ਇੱਥੇ ਪੁੱਜੇ ਹੈਗੇ ਆ। ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਇਹ ਹੁਣ ਸਾਡੇ ਨਾਲ ਮੌਜੂਦ ਹੈ ਸੁਖਵਿੰਦਰ ਸਿੰਘ ਜੀ। ਸੁਖਵਿੰਦਰ ਸਿੰਘ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਮਾੜੀ ਗੱਲ ਆ। ਇਹ ਪਰਿਵਾਰ ਪਿੰਡ ਕਰਾਲੇ ਤੋਂ ਦਲਜੀਤ ਸਿੰਘ ਨੌਜਵਾਨ ਜਿਹੜਾ ਮਿਹਨਤ ਕਰਦਾ ਸੀ ਇੱਥੇ, ਇਹਨਾਂ ਦੇ ਪਿਤਾ ਜੀ ਪ੍ਰੀਤਮ ਸਿੰਘ ਜੀ ਇੱਕ ਲੋਹਰ ਪਰਿਵਾਰ ਆ ਜਿਹੜਾ ਖੇਤੀਬਾੜੀ ਤੇ ਨਿਰਭਰ ਕਰਦਾ ਸੀਗਾ। ਇਹ ਪਰਿਵਾਰ ਦਾ ਵੀ ਸੁਪਨਾ ਸੀ ਆਪਾਂ ਏਜੰਟਾਂ ਦੇ ਝਾਂਸੇ ਦੇ ਵਿੱਚ ਆਣ ਕੇ ਆਪਣੇ ਮੁੰਡੇ ਨੂੰ ਜੋ ਵਿਦੇਸ਼ ਦੇ ਵਿੱਚ ਭੇਜਿਆ। ਏਜੰਟ ਨੇ ਇਹਨਾਂ ਨੂੰ ਦੋ ਵਾਰ ਪਹਿਲੋਂ ਰਾਹ 'ਚ ਮੋੜ ਕੇ ਲਿਆਂਦਾ, ਤੀਜੀ ਵਾਰ ਫੇਰ ਭੇਜਿਆ, ਪਰ ਫੇਰ ਵੀ ਜਿਹੜਾ ਕੰਮ ਨਹੀਂ ਹੋਇਆ। ਪਰ ਆਹ ਜਿਹੜੇ ਹਾਲਾਤ ਹੁਣ ਆਣ ਕੇ ਅਮਰੀਕਾ ਤੋਂ ਵਾਪਸ ਆਏ ਆ, ਇਹ ਬਹੁਤ ਹੀ ਨਿੰਦਣਯੋਗ। ਉੱਥੇ ਦੀ ਟਰੰਪ ਸਰਕਾਰ ਦੀ ਵੀ ਜਿਹੜੀ ਇਹ ਕਾਰਗੁਜ਼ਾਰੀ ਆ ਬਹੁਤ ਨਿੰਦਣਯੋਗ ਆ, ਕਿਉਂਕਿ ਜਿਹੜੇ ਨੌਜਵਾਨ ਇੱਥੋਂ ਪੰਜਾਹ ਪੰਜਾਹ ਲੱਖ, ਪੈਂਹਠ ਪੈਂਹਠ ਲੱਖ ਰੁਪਈਆ ਲਾ ਕੇ ਜਾਂਦੇ ਆ ਰੋਜੀ ਰੋਟੀ ਦੇ ਵਾਸਤੇ, ਉੱਥੇ ਪਹੁੰਚਿਆਂ ਨੂੰ ਜਿਹੜਾ ਵਾਪਸ ਕਰਨਾ ਇਹ ਬਹੁਤ ਮਾੜੀ ਗੱਲ ਆ। ਗਾਂਹ ਨਵੇਂ ਮੁੰਡੇ ਨਾ ਬਣ ਦੇਣ, ਉਹ ਉਹਨਾਂ ਨੂੰ ਆਪਣੇ ਜਿਹੜੇ ਬਾਰਡਰ ਸੀਲ ਕਰਨੇ ਚਾਹੀਦੇ ਆ। ਇਹੋ ਜਿਹੇ ਧੋਖੇਬਾਜ਼ ਏਜੰਟਾਂ ਦੇ ਜਿੱਥੇ ਸਰਕਾਰ ਨੂੰ ਸ਼ਿਕੰਜਾ ਕੱਸਣਾ ਚਾਹੀਦਾ, ਉੱਥੇ ਮੋਦੀ ਸਰਕਾਰ ਨੂੰ ਅਪੀਲ ਕਰਦਾ ਵੀ ਮੋਦੀ ਸਾਹਿਬ, ਜੇ ਤੁਸੀਂ ਅਮਰੀਕਾ ਵਿੱਚ ਜਾ ਕੇ ਆਏ ਆ ਤੇ ਉੱਥੇ ਤੁਹਾਨੂੰ ਇਹ ਜੋ ਆਪਣੇ ਭਾਰਤ ਦਾ ਮੁੱਦਾ ਹੈ, ਸਾਡੇ ਭਾਰਤੀ ਨੌਜਵਾਨ ਇਕੱਲੇ ਪੰਜਾਬ ਦੇ ਨਹੀਂ, ਤੁਹਾਡੇ Gujarat d ਵੀ ਗਏ, ਹੋਰ ਸਟੇਟਾਂ ਦੇ ਵੀ ਗਏ ਆ। ਇਹ ਮੁੱਦਾ ਤੁਹਾਨੂੰ ਟਰੰਪ ਤੋਂ ਚੱਕਣਾ ਚਾਹੀਦਾ ਸੀ ਕਿ ਗਾਂਹ ਜਿਹੜੇ ਨਵੇਂ ਨੌਜਵਾਨ ਆਉਣਗੇ, ਬਾਰਡਰ ਟੱਪਣਗੇ, ਉਹਨਾਂ ਦਾ ਜੋ ਮਰਜ਼ੀ ਕਰੋ, ਜਿਹੜੇ ਆ ਮੁੰਡੇ ਪਹਿਲੋਂ ਗਏ ਆ, ਕੈਂਪਾਂ 'ਚ ਬੈਠੇ ਆ ਜਾਂ ਚੌਂਕੀਆਂ 'ਚ ਬੈਠੇ ਆ, ਇਹਨਾਂ ਨੂੰ ਵਾਪਸ ਨਾ ਭੇਜੋ, ਇੱਥੇ ਰੋਜੀ ਰੋਟੀ ਦਿਓ। ਪੰਜਾਹ ਪੰਜਾਹ ਲੱਖ ਰੁਪਈਆ ਆਪਣਾ ਜ਼ਿੰਦਗੀ ਮੌਤ ਦੀ ਜਿਹੜੀ ਆ ਸਫ਼ਰ ਕਰਕੇ ਤੈਅ ਇੱਥੇ ਪਹੁੰਚੇ ਆ। ਸੋ ਇਹਨਾਂ ਨੂੰ ਇੱਥੇ ਭੇਜਣਾ ਬਹੁਤ ਨਿੰਦਣਯੋਗ ਗੱਲ ਆ। ਤੇ ਜੇ ਹੁਣ ਨੌਜਵਾਨ ਇੱਥੇ ਆ ਗਏ ਵਾਪਸ, ਸਾਡਾ ਫਰਜ਼ ਬਣਦਾ ਇਹਨਾਂ ਦਾ ਹੁਣ ਹੌਸਲਾ ਵਧਾਈਏ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਖਾਸ ਕਰਕੇ ਜਿੰਨੇ ਸਾਡੇ Punjabi naujawan ਆਏ ਆ, ਉਹਨਾਂ ਦੇ ਨਾਲ ਪੰਜਾਬ ਸਰਕਾਰ ਨੂੰ ਇਸ ਔਖੀ ਘੜੀ 'ਚ ਖੜ੍ਹਨਾ ਚਾਹੀਦਾ। ਇਹ ਪਰਿਵਾਰਾਂ ਦੀ ਅੱਗੇ ਹੋ ਕੇ ਮਦਦ ਕਰੇ, ਜਿੰਨੇ ਵੀ ਪੰਜਾਬ ਸਰਕਾਰ ਮਦਦ ਕਰ ਸਕਦੀ ਆ। ਏਜੰਟਾਂ ਤੋਂ ਇਹਨਾਂ ਦੇ ਸਾਰੇ ਪੈਸੇ ਵਾਪਸ ਦਿਵਾਉਣ, ਉਹਨਾਂ ਤੇ ਸ਼ਿਕੰਜਾ ਕੱਸੇ, ਜਿਨ੍ਹਾਂ ਦੀਆਂ ਜ਼ਮੀਨਾਂ ਲਿਖੀਆਂ ਉਹਨਾਂ ਦੀਆਂ ਜ਼ਮੀਨਾਂ ਦਵਾਈਆਂ ਜਾਣ, ਇਹਨਾਂ ਦੇ ਪਰਿਵਾਰਾਂ ਦਾ ਕੋਈ ਰੁਜ਼ਗਾਰ ਦਾ ਸਾਧਨ ਕੀਤਾ ਜਾਵੇ ਤਾਂ ਇਹਨਾਂ ਨੂੰ ਕੁਝ ਰਾਹਤ ਮਿਲੇ। ਇਸ ਵੇਲੇ ਇਸ ਵੇਲੇ ਬਹੁਤ ਦੁੱਖ ਦੀ ਘੜੀ ਆ ਤੇ ਸਾਨੂੰ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਇਹਨਾਂ ਦਾ ਆਪਾਂ ਸਾਥ ਦਈਏ। ਸੋ ਮੈਂ ਫੇਰ ਵੀ ਇਹ ਕਹਿੰਦਾ ਕਿ ਨੌਜਵਾਨ ਆਪਣੇ ਪਰਿਵਾਰ ਦੇ ਵਿੱਚ ਆਇਆਗਾ, ਸੁੱਖ ਸ਼ਾਂਤੀ ਰਵੇ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਪਰ ਇਹ ਹੈਗਾ ਦੁੱਖ ਦਾ ਸਮਾਂ, ਜਿਹੜੇ ਪਰਿਵਾਰ ਦੇ ਨੌਜਵਾਨ ਵਾਪਸ ਆਏ ਆ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਪੈਸੇ ਇੱਦਾਂ ਇਕੱਠੇ ਕਰਕੇ ਕਿੱਦਾਂ ਏਜੰਟਾਂ ਨੂੰ ਦਿੱਤੇ ਆ। ਸੋ ਏਜੰਟਾਂ ਦੇ ਕਾਰਵਾਈ ਜਿਹੜੀ ਹੋਣੀ ਆ ਬਹੁਤ ਜ਼ਰੂਰੀ ਆ। ਹਲਕੇ ਦੇ ਸੰਬੰਧਿਤ ਐਮ ਐਲ ਏ ਨੂੰ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ, ਤੁਹਾਡਾ ਆਪਣਾ ਨਗਰ ਦਾ ਇਹ ਪਰਿਵਾਰ ਆ, ਇਸ ਕਰਕੇ ਪਰਿਵਾਰ ਦੀ ਜਿਹੜੀ ਜ਼ਮੀਨ ਆ ਸਾਢੇ ਚਾਰ ਕਿੱਲੇ ਉਹ ਵਾਪਸ ਦਵਾਈ ਜਾਵੇ ਤੇ ਪਰਿਵਾਰ ਦੇ ਜਿੰਨੇ ਵੀ ਕੋਈ ਪੈਸੇ ਲੱਗੇ ਆ ਉਹ ਵੀ ਵਾਪਸ ਦਵਾਏ ਜਾਣ। ਤੇ ਮੈਂ ਵਿਸ਼ਵਾਸ ਦਿਵਾਉਂਦਾ ਇਸ ਪਰਿਵਾਰ ਨੂੰ, ਆਪਣੇ ਛੋਟੇ ਵੀਰ ਨੂੰ, ਮੇਰਾ ਇਸ ਪਰਿਵਾਰ ਨਾਲ ਪਹਿਲੋਂ ਹੀ ਪਿਆਰ ਆ, ਮੈਂ ਸਾਰਿਆਂ ਨੂੰ ਆਪਣੇ ਲੰਮੇ ਸਮੇਂ ਤੋਂ ਜਾਣਦਾ, ਛੋਟੇ ਹੁੰਦੇ ਜਦੋਂ ਆਪਾਂ ਇੱਕ ਰਾਲੇ ਦੇ ਵਿੱਚ ਇਹਨਾਂ ਨੂੰ ਜਾਣਦੇ ਹਾਂ। ਸੋ ਬੜੀ ਮਿਹਨਤ ਕਰਕੇ ਅੱਗੇ ਵਧੇ ਸੀ, ਪਰ ਇਹ ਗੱਲ ਜਿਹੜੀ ਆ ਬੜੀ ਔਖੀ ਹੋਈ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਜਿੱਥੇ ਵੀ ਸਾਡੀ ਲੋੜ ਪਊਗੀ ਇਸ ਪਰਿਵਾਰ ਦੇ ਨਾਲ ਅੱਗੇ ਖੜ੍ਹੇ ਆ। ਬਹੁਤ ਬਹੁਤ ਧੰਨਵਾਦ।
ਅੱਛਾ ਦਲਜੀਤ ਭਾਜੀ, ਹੁਣ ਤੁਸੀਂ ਸਰਕਾਰ ਨੂੰ ਕੀ ਗੁਹਾਰ ਕਰਨਾ ਚਾਹੁੰਦੇ ਆ?
ਭਾਜੀ ਮੈਂ ਇਹੀ ਕਰਨਾ ਚਾਹੁੰਦਾ ਵੀ ਹਾਂ ਵੀ ਸਾਡੇ ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ ਦਲਜੀਤ ਸਿੰਘ ਜੀ ਕਰਾਲਾ, ਜਿਹੜੇ ਕਿ ਅਮਰੀਕਾ ਤੋਂ ਰਾਤ ਹੀ ਆਏ ਹੈਗੇ ਆ। ਆਸ ਕਰਦੇ ਆ ਕਿ ਸਾਡੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਇੱਦਾਂ ਦੇ ਵੀਰ ਹੋਰ ਆਏ ਹੈਗੇ ਆ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ ਔਰ ਉਹਨਾਂ ਨੂੰ ਮਾਨਸਿਕ ਲੈਵਲ, ਸਰਕਾਰਾਂ ਨੂੰ ਬੇਨਤੀ ਹੈ ਕਿ ਮਾ ਇਹਨਾਂ ਦੇ ਮਾਨਸਿਕ ਲੈਵਲ ਤਾਂ ਚੱਕੋ ਤਾਂ ਜੋ ਜਿਹੜਾ ਇਹਨਾਂ ਦਾ ਉੱਥੋਂ ਖਰਚਾ ਹੋਇਆ, ਇਹਨਾਂ ਨੂੰ ਖਰਚਾ ਜਾਂ ਇਹਨਾਂ ਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਰੁਜ਼ਗਾਰ ਮਿਲਣਾ ਚਾਹੀਦਾ ਤਾਂ ਜੋ ਇਹਨਾਂ ਦੇ ਘਰ ਸੌਖੇ ਚੱਲ ਸਕਣ। Thank you, ਧੰਨਵਾਦ।